ਕੀ ਨਾਮ ਹੈ ਆਪਣਾ?
ਬਰਿੰਦਰ ਸਿੰਘ।
ਹਾਂ ਸਿੰਘ ਜੀ, ਕੀ ਸੀ ਮੋਟਿਵ ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ?
ਅੱਜ ਦਾ ਮੋਟਿਵ ਤਾਂ ਇਹ ਹੈ ਵੀ ਪਿਛਲੇ ਕਾਫੀ ਦਿਨਾਂ ਤੋਂ ਤਹਿ ਬਜ਼ਾਰੀ ਦਾ ਜਿਹੜਾ ਸ਼ਹਿਰ ਦੇ ਲੈਵਲ 'ਤੇ ਚੱਲਿਆ ਹੋਇਆ, ਸਾਡੇ ਰੋਡ 'ਤੇ ਵੀ ਇਹ ਆਪਰੇਸ਼ਨ ਹੋਇਆ।
ਇਹ ਮੈਡਮ ਜੀ, ਸਾਰਿਆਂ ਵਾਸਤੇ ਹੁੰਦਾ ਹੈ।
ਸਾਡਾ ਸਾਡਾ ਰੋਡ ਜਿਹੜਾ ਸਾਰੇ ਰੋਡਾਂ ਨਾਲੋਂ ਜ਼ਿਆਦਾ ਚੌੜਾ, ਲਿੰਕ ਰੋਡਾਂ ਨਾਲੋਂ, ਖੰਨੇ ਦੇ ਨਾਲੋਂ। ਔਰ ਇੱਥੇ ਇਕੱਲਾ ਟਰੇਡਿੰਗ ਦਾ ਹੀ ਕੰਮ ਨਹੀਂ, ਜਿਹੜੇ ਬਾਜ਼ਾਰਾਂ 'ਚ ਇਕੱਲਾ ਟਰੇਡਿੰਗ ਦਾ ਕੰਮ ਹੈ ਉੱਥੇ ਬੰਦਾ ਸਮਾਨ ਆਪਣਾ ਅੰਦਰ ਕਰ ਸਕਦਾ। ਸਾਡੇ ਰੋਡ ਦੇ ਉੱਤੇ ਕਾਫੀ ਦੁਕਾਨਦਾਰ ਇਹੋ ਜਿਹੇ ਨੇ ਜਿਹੜੇ ਦਸਤਕਾਰੀ ਕਰਦੇ ਨੇ, ਕੋਈ ਰਿਪੇਅਰ ਕਰਦਾ, ਕੋਈ ਮੈਨੂਫੈਕਚਰ ਕਰਦਾ, ਕੋਈ ਮੰਜੇ ਬਣਾ ਰਿਹਾ। ਮੈਂ ਇੱਕ ਐਸੀਆਂ ਦੁਕਾਨਾਂ ਵੀ ਦੇਖੀਆਂ ਨੇ ਜਿੱਥੇ ਅੰਦਰ ਵੈਲਡਿੰਗ ਸੈੱਟ ਪਿਆ ਔਰ ਹੋਰ ਸਮਾਨ ਪਿਆ, ਅੰਦਰ ਕੋਈ ਵੀ ਸਮਾਨ ਰੱਖਣ ਨੂੰ ਜਗ੍ਹਾ ਨਹੀਂ ਉਹਦੇ ਕੋਲ, ਲੇਕਿਨ ਉਹ ਬਾਹਰ ਜ ਕੰਮ ਕਰ ਰਿਹਾ, ਉਹਨੂੰ ਇੱਕਦਮ ਉਠਾ ਲਈਏ ਉੱਥੋਂ, ਉਹਦੀ ਰੋਟੀ ਰੋਜੀ ਦੇ ਉੱਤੇ ਅਸਰ ਪੈਂਦਾ। ਅਸੀਂ ਮੈਡਮ ਨੂੰ ਅੱਜ ਸੱਦ ਕੇ ਇਹ ਰਿਕੁਐਸਟ ਕਰੀ ਹੈ ਵੀ ਸਾਡਾ ਰੋਡ ਚੌੜਾ ਹੈ ਸਾਰਿਆਂ ਨਾਲੋਂ, ਔਰ ਜਿਹੜੇ ਦੁਕਾਨਦਾਰ ਹੈ ਸਾਡੇ ਦਸਤਕਾਰੀ ਕਰਦੇ ਨੇ, ਟਰੇਡਿੰਗ ਦਾ ਇਕੱਲਾ ਹੁੰਦਾ ਅਸੀਂ ਕਹਿੰਦੇ ਨਹੀਂ ਸੀਗੇ, ਦਸਤਕਾਰੀ ਦੇ ਜਿਹੜੇ ਦੁਕਾਨਦਾਰ ਨੇ ਉਹਨਾਂ ਦੇ ਅਸੀਂ ਫੈਸਿਲਿਟੀ ਲਈ ਅਸੀਂ ਜਗ੍ਹਾ ਦਸ ਫੁੱਟ ਦਸ ਫੁੱਟ ਡਿਮਾਂਡ ਕਰੀ ਤੀ ਵੀ ਦਸ ਫੁੱਟ ਜਗ੍ਹਾ ਦੇ ਵਿੱਚ ਕੰਮ ਕਰਨ ਦਾ ਜਾਂ ਸਮਾਨ ਰੱਖਣ ਦੀ ਇਜਾਜ਼ਤ ਦਿੱਤੀ ਜਾਵੇ। ਇਹਨਾਂ ਨੇ ਉਹ ਸੱਤ ਫੁੱਟ ਸਾਡੀ ਮਨਜ਼ੂਰ ਕਰੀ ਹੈ। ਅਸੀਂ ਉਹ 'ਤੇ ਇਹਨਾਂ ਧੰਨਵਾਦ ਕਰਦੇ ਹਾਂ ਜੋ ਵੀ ਸਾਨੂੰ ਮਿਲਿਆ। ਇਹਨਾਂ ਦਾ ਵੀ ਅਸੀਂ ਸਮਝਦੇ ਹਾਂ ਪ੍ਰੋਬਲਮ ਹੈ ਜਿਹੜੀ ਕਾਨੂੰਨ ਦੇ ਵਿੱਚ ਬੰਨੇ ਹੋਏ ਨੇ, ਪਰ ਸਾਡਾ ਰੋਡ ਦੇ ਉੱਤੇ ਦਸਤਕਾਰੀ ਜ਼ਿਆਦਾ ਹੋਣ ਕਰਕੇ ਔਰ ਜ਼ਿਆਦਾ ਚੌੜੀ ਹੋਣ ਕਰਕੇ ਸਾਡਾ ਪੱਖ ਅਸੀਂ ਜਿਹੜਾ ਰੱਖਿਆ ਉਹਨਾਂ ਨੇ ਮੰਨਿਆ। ਪਹਿਲਾਂ ਵੀ ਅਸੀਂ ਇਹਨਾਂ ਦੇ ਜੇ ਸ਼ੈੱਡਾਂ ਦੇ ਵਿੱਚ ਅਸੀਂ ਕੋਆਪਰੇਸ਼ਨ ਪੂਰੀ ਕਰੀ ਹੈ ਇਹਨਾਂ ਨੂੰ, ਔਰ ਮੈਂ ਤਾਂ ਇਹ ਕਹਿਣਾ ਵੀ ਅੱਗੇ ਤੋਂ ਅਸੀਂ ਆਪਣਾ ਧਿਆਨ ਰੱਖਾਂਗੇ। ਜਿਹੜਾ ਪ੍ਰੋਬਲਮ ਸਾਡੇ ਮੈਂਬਰਾਂ ਨੇ ਦੱਸੀ ਹੈ ਰੇਹੜੀਆਂ ਵਾਲਿਆਂ ਦੀ, ਉਹ ਇਹਨਾਂ ਨੇ ਭਰੋਸਾ ਦਿਵਾਇਆ ਵੀ ਉਹ ਹੱਲ ਕਰੇਂਗੇ। ਤਿਉਹਾਰਾਂ ਦੇ
ਸਰ, ਜਿਹੜੀਆਂ ਦੁਕਾਨਾਂ ਦੇ ਮੂਹਰੇ ਰੇਹੜੀਆਂ ਖੁਦ ਦੁਕਾਨਦਾਰ ਕਢਾਉਂਦੇ ਨੇ, ਉਹਦਾ ਕਾਰਨ ਕੀ ਆ? ਉਹਦਾ ਹੱਲ ਕਿਉਂ ਨਹੀਂ?
ਦੇਖੋ ਸੱਤ ਫੁੱਟ ਦੇ ਅੰਦਰ ਜਾਊਗਾ ਹਰੇਕ ਚੀਜ਼। ਅਸਲ ਅਸਲ ਪ੍ਰੋਬਲਮ ਜਿਹੜੀ ਪੈਂਦੀ ਆ ਉਹ ਇਹ ਹੈ, ਜਿਹੜਾ ਰੇਹੜੀ ਲਈ ਆ ਰਿਹਾ ਉਹ ਸੜਕ ਦੇ ਖੰਡੇ ਕੱਢ ਕੇ ਚਾਹੇ ਅੱਧਾ ਘੰਟਾ ਖੜ੍ਹੇ ਉਹ ਉਹ ਫਰੂਟ ਵੇਚਦਾ ਜਾਂ ਸਬਜ਼ੀ ਵੇਚਦਾ, ਕਾਰ ਵਾਲਾ ਆ ਕੇ ਸੜਕ ਦੇ ਉੱਤੇ ਕਾਰ ਰੋਕਦਾ, ਉੱਥੇ ਹੀ ਬੈਠਾ ਉਹ ਕਾਰ ਦੇ ਵਿੱਚੇ ਬੈਠਾ ਫਰੂਟ ਲੈ ਰਿਹਾ, ਵਿੱਚੇ ਬੈਠਾ ਸਬਜ਼ੀ ਲੈ ਰਿਹਾ, ਰੇਹੜੀ ਵਾਲਾ ਕੰਢੇ 'ਤੇ ਖੜ੍ਹਾ ਸੜਕ ਦੇ। ਉਹ ਟਰੈਫਿਕ ਦਾ ਮਸਲਾ ਅਸਲ, ਦੁਕਾਨਦਾਰ ਮਸਲਾ ਨਹੀਂ ਹੈਗੇ, ਪਰ ਅਸੀਂ ਦੁਕਾਨਦਾਰ ਕੋਆਪਰੇਟ ਕਰਾਂਗੇ। ਟਰੈਫਿਕ ਸਾਡੇ ਲਈ ਵੀ ਉਹ ਨਹੀਂ, ਸਾਡਾ ਹੀ ਲੋਕ ਨੇ, ਸਾਡੇ ਹੀ ਭਰਾ ਨੇ, ਸਾਡੇ ਹੀ ਸਾਰਾ, ਅਸੀਂ ਉਹਦੇ 'ਚ ਦੁਕਾਨਦਾਰ ਸਾਰੇ ਕੋਆਪਰੇਟ ਕਰਾਂਗੇ। ਇਹ ਸਾਨੂੰ ਕੋਆਪਰੇਟ ਕਰ ਰਹੇ ਨੇ, ਅਸੀਂ ਇਹਨਾਂ ਨੂੰ ਕਰਾਂਗੇ।
ਨਹੀਂ, ਜਿਹੜੇ ਪੰਜ ਪੰਜ ਸੌ ਰੁਪਏ ਰੇਹੜੀ ਵਾਲੇ ਤੋਂ ਲੈਂਦੇ ਨੇ ਪਿੱਛੇ ਮੂਹਰੇ ਦੁਕਾਨਾਂ ਤੇ ਕਢਾ ਕੇ ਰੇਹੜੀ ਵਾਲੇ।
ਉਹ ਅੱਗੇ ਤੋਂ ਨਹੀਂ, ਮੈਂ ਇਹ ਮੈਂ ਤੁਹਾਨੂੰ ਰਿਕੁਐਸਟ ਕਰੀ ਵੀ ਉਹ ਜਿਹੜੇ ਲੈਂਦੇ ਤੀ ਉਹ ਮਤਲਬ ਜਿਹੜਾ ਬਾਹਰ ਖੜ੍ਹਦਾ ਉਹ ਅੱਗੇ ਤੇ ਨਹੀਂ ਖੜੂਗਾ, ਉਹ ਦੇਖਣਗੇ ਇਹ ਆਪਣਾ।
ਹਾਂਜੀ, ਵੈਸੇ ਦੁਕਾਨ ਆਪਣੀ ਜਿਹੜੀ ਰੋਡ ਆ, ਇਹਨਾਂ ਨੇ ਪਹਿਲਾਂ ਤਾਂ ਮੈਂ ਇਹਨਾਂ ਦਾ thanks ਦਿਲੋਂ ਧੰਨਵਾਦ ਕਰਦੀ ਹਾਂ ਵੀ ਇਹਨਾਂ ਨੇ ਮੇਰਾ ਬਹੁਤ ਸਹਿਯੋਗ ਦਿੱਤਾ। ਪੰਜ ਫੁੱਟ ਤੱਕ ਇਹਨਾਂ ਨੇ ਐਮ ਐਲ ਏ ਸਾਹਿਬ ਤੱਕ ਡਿਮਾਂਡ ਰੱਖੀ ਸੀ ਵੀ ਅਸੀਂ ਆਪਣੀ ਸ਼ਟਰਿੰਗ ਜੋ ਉੱਪਰ ਸ਼ੈੱਡ ਆ ਪੰਜ ਫੁੱਟ ਤੱਕ ਕਰ ਲਾਂਗੇ, ਇਹਨਾਂ ਨੇ ਕਰ ਲਿਆ। ਹੁਣ ਕੁਛ ਕੁ ਦੁਕਾਨਦਾਰਾਂ ਦੀ ਮਤਲਬ ਸਮੱਸਿਆ ਹੁੰਦੀ ਆ, ਜਿਵੇਂ ਕੋਈ ਗੇਟ ਬਣਾ ਰਿਹਾ, ਕੋਈ ਗਰਿੱਲ ਬਣਾ ਰਿਹਾ, ਉਹ ਪੰਜ ਫੁੱਟ ਤੋਂ ਬਾਅਦ ਜਾ ਕੇ ਵੀ ਬਣਾਉਣੀ ਪੈ ਜਾ ਸਕਦੀ ਆ। ਉਹ ਇਹਨਾਂ ਨੂੰ ਮੈਂ ਕਹਿ ਤਾ ਵੀ ਜਿੰਨਾ ਕੁ ਟਾਈਮ ਉਹ ਬਣਾਉਂਦੇ ਆ ਵੀ ਉਹਦੇ 'ਚ ਕੋਈ ਪ੍ਰੋਬਲਮ ਨਹੀਂ, ਬਣਾ ਸਕਦਾ। ਅਤੇ ਸੱਤ ਕੁ ਫੁੱਟ ਤੱਕ ਚਲੋ ਇਹ ਕਹਿੰਦੇ ਵੀ ਅਸੀਂ ਸਮਾਨ ਰੱਖ ਲਾਂਗੇ, ਇੱਕ ਅੱਧੇ ਫੁੱਟ ਦਾ ਕੋਈ ਇੰਨਾ ਜ਼ਿਆਦਾ ਉਹ ਨਹੀਂ ਹੁੰਦਾ ਵੀ ਮਤਲਬ ਜੇ ਸੱਤ ਫੁੱਟ ਰੋਡ 'ਤੇ ਹੀ ਆ ਕੇ ਲੱਗ ਗਿਆ, ਫਿਰ ਉਹ ਤਾਂ ਦੁਕਾਨਦਾਰਾਂ ਨੂੰ ਖੁਦ ਨੂੰ ਆਪ ਦੇਖਣਾ ਪੈਣਾ ਵੀ ਅਸੀਂ ਇਸ ਤੋਂ ਪੰਜ ਫੁੱਟ ਤੱਕ ਰਹੀਏ। ਕਈ ਵਾਰ ਕੀ ਕਿਤੇ ਕਿਤੇ ਨਾ ਰੋਡ ਆਪਣੀ ਮਤਲਬ ਪੂਰੀ ਪ੍ਰੋਪਰ ਨਹੀਂ ਹੈਗੀ, ਜੇ ਆਪਾਂ ਕਹੀਏ ਪਚਾਸੀ ਫੁੱਟ ਆ, ਸਾਰੇ ਪਚਾਸੀ ਫੁੱਟ ਨਹੀਂ ਹੈਗੀ। ਮੈਂ ਕਾਫੀ ਜਗ੍ਹਾ 'ਤੇ ਦੇਖੀ ਆ, ਰੋਡ 'ਤੇ ਕਿਤੋਂ ਜਗ੍ਹਾ ਵੱਧ ਆ ਅੱਗੇ, ਕਿਤੇ ਜਗ੍ਹਾ ਘੱਟ ਆ।
ਨਹੀਂ, ਕਈਆਂ ਦੁਕਾਨਾਂ ਮੈਂ ਛੋਟੀਆਂ ਨੇ, ਉਹ ਸਮਾਨ ਵੀ ਉਹਨਾਂ ਨੂੰ ਰੱਖਣਾ ਮੁਸ਼ਕਲ ਹੋ ਜਾਂਦਾ।
ਹਾਂ, ਨਹੀਂ ਰਹਿਣੀ ਜਗ੍ਹਾ ਇੰਨੀ ਓ ਅੱਗੇ ਨੂੰ ਤਾਂ।
ਜਿਹੜੀਆਂ ਰੇਹੜੀਆਂ ਫੜੀਆਂ ਮੂ- ਖੜ੍ਹਦੇ ਮੂਹਰੇ,
ਉਹ ਅਸੀਂ ਚੁਕਵਾ ਦਾਂਗੇ, ਰੇਹੜੀਆਂ ਫੜੀਆਂ ਦੇ ਚਲਾਨ ਕੱਟਾਂਗੇ ਹੁਣ ਅਸੀਂ ਅਸੀਂ ਮੁਹਿੰਮ ਚਲਾਉਣੀ ਹੈ ਕਟਾਉਣ।
ਜਿਹੜੀ ਦੁਕਾਨਾਂ ਦੀ ਸਮੱਸਿਆ ਵਾ, ਇਹ ਕਹਿੰਦੇ ਜੀ ਅ, ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਰੇਹੜੀਆਂ ਜ਼ਿਆਦਾ ਖੜ।
ਹਾਂਜੀ ਹਾਂਜੀ ਪੰਜ ਵਜੇ ਤੋਂ ਬਾਅਦ ਵੀ ਅਸੀਂ ਡਿਊਟੀ ਕਰਾਂਗੇ ਹੁਣ ਉਹਨਾਂ ਦੀ, ਰੇਹੜੀਆਂ ਚੁਕਵਾਉਣ ਦੀ ਡਿਊਟੀ ਕਰਾਂਗੇ।
ਮੈਮ, ਜੀਟੀ ਰੋਡ 'ਤੇ ਵੀ ਕਾਫੀ ਰੇਹੜੀਆਂ ਵਗੈਰਾ ਖੜ੍ਹੀਆਂ ਹੁੰਦੀਆਂ।
ਉੱਥੋਂ ਵੀ ਕਰਾਂਗੇ ਜੀ ਹੁਣ ਸਾਰੀ ਰੇਹੜੀਆਂ ਵਾਲੀ। ਪਹਿਲਾਂ ਹੁਣ ਰੇਹੜੀਆਂ 'ਤੇ ਹੀ ਅਸੀਂ ਫੋਕਸ ਕਰਨਾ। ਹੁਣ ਆਪਣੀ ਤਾਂ ਇੱਧਰੋਂ ਹੋ ਗਈ, ਤੁਸੀਂ ਦੇਖਦੇ ਹੋਵੋਗੇ ਕਿ ਜੀ ਟੀ ਰੋਡ 'ਤੇ ਵੀ ਕਾਫੀ ਮਤਲਬ ਦੁਕਾਨਦਾਰਾਂ ਨੇ ਆਪਣੀਆਂ ਉਹ ਕਰ ਲਈਆਂ, ਜਿਵੇਂ ਉਹ ਸੀਗੇ ਚੁੱਲ੍ਹੇ ਵਾਲੇ ਸੀਗੇ, ਰਸੋਈ ਵਾਲੇ ਸੀਗੇ ਅਤੇ ਨਾਲ ਵਰਧਮਾਨ ਵਾਲੇ ਨੇ, ਉੱਧਰੋਂ ਆਪਣੇ ਹਰਗਣਾ ਵਾਲੇ ਨੇ, ਪੂਰੇ ਬਾਲ ਜੀ ਨੇ, ਕਾਫੀ ਨੇ ਆਪਣੇ ਲੈ ਗਏ ਪਿੱਛੇ।
ਜਿਹੜੇ ਡਾਕਖਾਨੇ ਮੂਹਰੇ ਜਿਹੜੀ ਪਾਰਕਿੰਗ ਬਣੀ ਆ, ਕਾਰ ਪਾਰਕਿੰਗ ਬਣੀ ਆ, ਉਹਦਾ ਨਹੀਂ ਹਾਲ।
ਉਹ ਤਾਂ ਜੀ ਦੇਖੋ ਕਮੇਟੀ ਨੇ ਹੀ ਬਣਾਈ ਸੀਗੀ ਪਹਿਲਾਂ, ਉਹਦੇ 'ਚ ਮੇਰਾ ਕੋਈ ਰੋਲ ਨਹੀਂ ਹੈਗਾ, ਨਾ ਆਪਾਂ ਐਵੇਂ ਤੋੜ ਸਕਦੇ ਹਾਂ ਕਿਸੇ ਨੂੰ, ਹੈ ਨਾ। ਉਹ ਨਹੀਂ ਮੈਂ ਤੋੜ ਸਕਦੀ।
ਮੈਡਮ, ਸਿਗਨਲ ਦੇ ਕੋਲ ਸ਼ਾਮ ਨੂੰ ਜ਼ਿਆਦਾ ਰਸ਼ ਹੁੰਦਾ ਪੀਕ ਆਵਰਸ, ਉਦੋਂ ਹੀ ਰੇਹੜੀਆਂ ਆਉਂਦੀਆਂ, ਉਦੋਂ ਹੀ ਟ੍ਰੈਫਿਕ ਹੁੰਦਾ।
ਅਸੀਂ ਸ਼ਾਮ ਨੂੰ ਕੋਸ਼ਿਸ਼ ਕਰਾਂਗੇ ਜੀ ਹੁਣ ਵੀ ਸ਼ਾਮ ਨੂੰ ਰੇਹੜੀਆਂ 'ਤੇ ਥੋੜ੍ਹਾ ਜ਼ਿਆਦਾ ਧਿਆਨ ਦਿੱਤਾ ਜਾਵੇ।
ਪਰ ਜਿਨ੍ਹਾਂ ਨੇ ਥੜੀਆਂ ਥੋੜੀਆਂ ਪਰਮਾਨੈਂਟ ਵਧਾਈਆਂ ਹੋਈਆਂ ਪੰਜ ਫੁੱਟ ਤੋਂ ਵੱਧ ਸੀ, ਉਹਨਾਂ ਲਈ ਕੀ ਕਾਰਵਾਈ ਹੈ?
ਕਿੱਥੇ ਦੁਕਾਨਾਂ 'ਤੇ ਉਹਨਾਂ ਦੇ ਉਹ ਕਰ ਦਾਂਗੇ ਅਸੀਂ। ਇੱਥੇ ਵੀ ਉਹ ਕੀਤਾ ਸਾਰਿਆਂ ਨੂੰ ਵੀ ਜਿਨ੍ਹਾਂ ਦੀਆਂ ਪੰਜ ਫੁੱਟ ਤੋਂ ਜ਼ਿਆਦਾ ਨੇ ਉਹ ਆਪਣੀਆਂ ਸਹੀ ਕਰ ਲਓ, ਵੀ ਪੰਜ ਫੁੱਟ ਤੋਂ ਅੱਗੇ ਨਹੀਂ ਆਉਣੀ ਹੈਗੀ।
ਨਹੀਂ ਮੈਡਮ, ਜਿਹੜੀ ਜਿਹੜੀ ਜੀਟੀ ਰੋਡ 'ਤੇ ਪਾਰਕਿੰਗ ਬਣੀ ਹੋਈ ਹੈ ਕਾਰਾਂ ਦੀ, ਉਹ ਤਾਂ ਆਪਣੇ ਦੁਕਾਨਦਾਰਾਂ ਨੇ ਖੁਦ ਬਣਾਈ ਹੋਈ ਹੈ ਜੀ ਉਹ।
ਨਹੀਂ, ਉਹਦੇ ਬਾਰੇ ਮੈਂ ਈਓ ਸਾਹਿਬ ਨਾਲ ਗੱਲ ਕਰ ਲੂੰਗੀ ਜੀ, ਉਹਦੇ ਬਾਰੇ ਮੈਨੂੰ ਕੁਛ ਪਤਾ ਨਹੀਂ ਹੈਗਾ ਵੀ ਉਹ ਕਿਹਨੇ ਬਣਾਈ, ਕਿਉਂਕਿ ਕਾਫੀ ਲੰਬੇ ਟਾਈਮ ਤੋਂ ਬਣਾਈ ਹੋਈ ਆ।
ਮੈਮ, ਹੋਰ ਕਿੰਨੀ ਕੁ ਰਿਲੀਫ ਮਿਲੀ ਆ ਜਿਹੜੇ ਦੁਕਾਨਦਾਰਾਂ ਨਾਲ ਅੱਜ ਮੀਟਿੰਗ ਕਰੀ, ਕਿੰਨੀ ਕੁ ਰਿਲੀਫ ਦਿੱਤੀ ਗਈ ਆ ਇਹਨਾਂ ਨੂੰ?
ਨਹੀਂ ਜੀ, ਕੁਛ ਕੁਛ ਸਾਲ ਹੀ ਹੋਏ ਆ ਮੈਡਮ।
ਵੈਸੇ ਤਾਂ ਦੇਖੋ ਜੀ ਪੰਜ ਫੁੱਟ ਤੱਕ ਆ ਰਿਲੀਫ, ਤਾਂ ਪੰਜ ਫੁੱਟ ਤੱਕ ਹੈ। ਚਲੋ ਇਹਨਾਂ ਦੀਆਂ ਕੁਛ ਹੁੰਦੀਆਂ ਨੇ ਹੈ ਨਾ, ਕਈ ਦੁਕਾਨਦਾਰ ਦੀ ਆਪਾਂ ਵੀ ਹੁਣ ਸਮਝਦਾਰ ਆ ਵੀ ਪ੍ਰੋਬਲਮਜ ਹੁੰਦੀ ਆ, ਪੰਜ ਫੁੱਟ 'ਚ ਉਹ ਚੀਜ਼ ਨਹੀਂ ਹੋ ਸਕਦੀ ਹੈਗੀ। ਇਹਨਾਂ ਨੇ ਸੱਤ ਫੁੱਟ ਤੱਕ ਕਿਹਾ, ਆਪਾਂ ਉਹਨਾਂ ਨੂੰ ਕੋ ਕੋਆਪਰੇਟ ਕਰਦੇ ਹਾਂ ਸੱਤ ਫੁੱਟ ਤੱਕ, ਬਟ ਇਹ ਨਹੀਂ ਹੈਗਾ ਵੀ ਰੋਡ ਇਹ ਸੱਤ ਫੁੱਟ ਦੇ ਨਾਲ ਜਾ ਕੇ ਕਿਸੇ ਦੀ ਦੁਕਾਨ ਮੂਹਰੇ ਸੱਤ ਫੁੱਟੇ ਜਗ੍ਹਾ ਆਪਾਂ ਸੱਤ ਫੁੱਟੇ ਕਵਰ ਕਰ ਲਈ, ਐਵੇਂ ਨਹੀਂ ਹੈਗਾ, ਉੱਥੇ ਧਿਆਨ ਦੇਣਾ ਪੈਣਾ।